ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਵੀਰ ਹਰਵੇਲ ਸਿੰਘ ਦੇ ਫਾਰਮ ਤੇ। ਸੋ ਦੋਸਤੋ ਅੱਜ ਤਿੰਨ ਪਸ਼ੂ ਤੁਹਾਨੂੰ ਦਿਖਾਉਣੇ ਆ, ਦੋ ਮੱਝਾਂ ਦਿਖਾ ਦਾਂਗੇ, ਨੀਲੀ ਦੀਆਂ ਦੋ ਮੱਝਾਂ ਨੇ ਤੇ ਇੱਕ ਵੈੜ ਦਿਖਾਵਾਂਗੇ ਇਸ ਕਵਰੇਜ ਵਿੱਚ। ਪਸ਼ੂ ਦੋਸਤੋ ਤਿੰਨੇ ਗੱਭਣ ਨੇ ਬਿਲਕੁਲ। ਕੋਈ ਵੀ ਰਾਵੇ ਖਰੀਦਦਾਰ ਤਸੱਲੀ ਕਰੇ, ਆਪਣੀ ਨਰਖ ਪਰਖਾ ਟਿੱਪ ਕੇ ਚੌਂ ਥਾਂ ਦੀ ਤਸੱਲੀ ਕਰ ਸਕਦਾ। ਅੱਜ ਦੋਸਤੋ ਅਠਾਰਾਂ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਕੋਈ ਦੋਸਤੋ ਸ਼ਾਮ ਦੇ ਪੰਜ ਕੁ ਵਜੇ ਦਾ ਹੈਗਾ। ਵੈਸੇ ਪਸ਼ੂ ਗੱਭਣ ਆ ਦੋਸਤੋ, ਠੀਕ ਆ। ਤੇ ਡਿਟੇਲ ਆਪਾਂ ਵੀਰ ਹਰਵੇਲ ਦੇ ਨਾਲ ਪੂਰੀ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਲੈਂਦੇ ਆ। ਆਓ ਚੱਲਦੇ ਆ। ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਜਿਹੜੇ ਸਾਨੂੰ ਪਿਆਰ ਦੇ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਸਤਿ ਸ੍ਰੀ ਅਕਾਲ ਵੀਰ ਜੀ, ਠੀਕ ਠਾਕ?
ਵਧੀਆ, ਕਿਰਪਾ ਵਾਹਿਗੁਰੂ ਦੀ।
ਅੱਛਾ ਬਾਈ ਹਰਵੇਲ ਸਿੰਘ, ਕਿਵੇਂ ਚੱਲਦੇ ਕੰਮ ਕਰ?
ਵਧੀਆ ਵੀਰ, ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਵਾ। ਬਾਕੀ ਸਿਆਲ ਥੋੜਾ ਸ਼ੁਰੂ ਹੋ ਗਿਆ ਵਾ, ਪ੍ਰੋਬਲਮ ਤਾਂ ਆਉਂਦੀ ਹੈ ਸਰਦੀ ਦੇ ਵਿੱਚ, ਗਾਹਕ ਨੂੰ ਵੀ ਆਉਂਦੀ, ਆਪ ਨੂੰ ਵੀ ਆਉਂਦੀ ਹੈ।
ਹਾਂ
ਤਾਂ ਸਭ ਤੋਂ ਜ਼ਿਆਦਾ ਤਾਂ ਆ ਰਹੀ ਜਿਹੜੇ ਪਸ਼ੂਆਂ ਦੇ ਪਿੱਛੇ ਬੱਚੇ ਨੇ ਉਹਨਾਂ ਨੂੰ ਤਾਂ ਤਕਰੀਬਨ ਤੁਹਾਨੂੰ ਪਤਾ।
ਬਿਲਕੁਲ ਬਿਲਕੁਲ, ਬਸ ਜੀ ਬਸ। ਤੇ ਕੋਈ ਕੀ ਕਹਿਣਾ ਚਾਹੋਗੇ ਭੈਣ ਭਰਾਵਾਂ ਲਈ ਜਿਹੜੇ ਹੁਣ ਏਡੇ ਸਿਆਲ ਦੇ ਵਿੱਚ ਸਾਰੇ ਪਰਿਵਾਰ ਫੈਮਿਲੀ ਨਾਲ ਸਫ਼ਰ ਕਰਦੇ ਆ, ਸਵੇਰੇ ਘਰੋਂ ਨਿਕਲਦੇ ਆ?
ਸੰਧੂ ਸਾਹਿਬ ਜੀ ਵੇਖੋ, ਆਉਣਾ ਤਾਂ ਆਪਾਂ ਘਰੇ ਹੀ ਹੁੰਦਾ, ਦਸ ਮਿੰਟ ਲੇਟ ਚਲੇ ਜਾਓ ਤਾਂ ਜਾਂ ਦਸ ਮਿੰਟ ਪਹਿਲਾਂ ਤੁਰ ਪਓ, ਤਾਂ ਜਿੱਥੇ ਨਾਈਟ ਦਾ ਹੋ ਜਾਂਦਾ, ਖਾਸ ਕਰਕੇ ਰਾਤ ਦੀ ਧੁੰਦ ਤਾਂ ਬਹੁਤ ਮਾੜੀ ਆ, ਤਾਂ ਬਿਲਕੁਲ ਰੁਕ ਜਾਓ, ਦਿਨੇ ਆਰਾਮ ਨਾਲ ਆ ਜਾਓ, ਕੋਈ ਆਪਾਂ ਨੂੰ ਕਾਹਲੀ ਨਹੀਂ ਹੁੰਦੀ।
ਹਾਂ ਹਾਂ ਬਿਲਕੁਲ, ਬਸ ਜੀ ਬਸ, ਹਾਂ ਬਿਲਕੁਲ,
ਪਰ ਕਰਨਾ ਆਪਾਂ ਘਰੇ ਆ ਕੇ ਕੁਛ ਨਹੀਂ ਹੁੰਦਾ, ਪਰ ਆਪਾਂ ਇਹ ਹੁੰਦਾ ਕਿ ਕਿਤੇ ਰਹਿਣਾ ਨਹੀਂ ਹੁੰਦਾ।
ਹਾਂ ਤੇ ਬਿਲਕੁਲ ਜੀ, ਫਿਰ ਵੀ ਆਪਦਾ ਹਾਂ
ਹਾਂਜੀ, ਤਾਂ ਬਾਕੀ ਸੁਝਾਅ ਇਹੀ ਆ ਕਿ ਬਿਲਕੁਲ ਟਾਈਮ ਵੇਖ ਕੇ ਚੱਲੋ, ਧੁੰਦ ਲੱਥੀ ਤੋਂ ਚਲੇ ਜਾਓ, ਤਾਂ ਜੇ ਰਾਤ ਹੋ ਜਾਂਦੀ ਹੈ ਤਾਂ ਰਾਤ ਦੀ ਧੁੰਦ ਤਾਂ ਬਿਲਕੁਲ ਨਹੀਂ ਦਿਖਾਈ ਦਿੰਦਾ, ਤਾਂ ਕੋਸ਼ਿਸ਼ ਕਰੋ ਕਿ ਆਪਾਂ ਟਾਈਮ ਨਾਲ ਘਰ ਨੂੰ ਆਈਏ, ਨਹੀਂ ਤਾਂ ਫਿਰ ਰੁਕ ਜਾਈਏ।
ਬਿਲਕੁਲ ਜੀ ਬਿਲਕੁਲ, ਹੂੰ ਬਿਲਕੁਲ ਜੀ ਬਿਲਕੁਲ। ਸੋ ਇਹ ਵੀ ਜਿਹੜੀਆਂ ਦੋਸਤੋ ਜ਼ਰੂਰ ਗੱਲਾਂ ਦਾ ਧਿਆਨ ਰੱਖਿਆ ਜਾਵੇ, ਠੀਕ ਆ। ਤੇ ਅੱਛਾ ਹਰਵੇਲ ਬਾਈ, ਤਿੰਨ ਪਸ਼ੂ ਆ ਤਾਂ ਤਿੰਨੇ ਗੱਭਣ ਅੱਜ?
ਬਿਲਕੁਲ ਸੰਧੂ ਸਾਹਿਬ, ਚਾਰ ਹੀ ਨੇ, ਦੋ ਗਾਵਾਂ ਨੇ, ਦੋ ਮੱਝਾਂ ਨੇ, ਸਾਰੇ ਗੱਭਣ ਨੇ।
ਸਾਰੇ ਗੱਭਣ।
ਹਾਂਜੀ
ਠੀਕ ਹੈ ਭਰਾ ਜੀ, ਆਜੋ ਨਾਲ ਦੀ ਨਾਲ ਡਿਟੇਲ ਸਾਂਝੀ ਕਰਦੇ ਚੱਲੀਏ। ਤੇ ਹਰਵੇਲ ਬਾਈ, ਪਹਿਲੇ ਨੰਬਰ ਤੇ ਨੀਲੀ ਦੀ ਆਪਣੇ ਕੋਲ ਮੈਂ ਆ ਗਈ ਆ।
ਸੰਧੂ ਸਾਹਿਬ, ਤੀਜੇ ਸੂਏ ਮੱਝ ਨੇ ਸੂਣਾ, ਬਿਲਕੁਲ ਪਿਓਰ ਨੀਲੀ ਆ।
ਅੱਛਾ ਜੀ, ਅੱਛਾ ਜੀ,
ਜੇ ਆਪਾਂ ਮੱਝ ਦੀ ਲੰਬਾਈ ਦੀ ਗੱਲ ਕਰੀਏ ਤਾਂ ਵੇਲ ਬਹੁਤ ਜ਼ਿਆਦਾ ਵਾ ਤੇ ਹਾਈਟ ਵੀ ਸੋਹਣੀ ਆ, ਤਾਂ ਚੁਆ ਵੀ ਇੱਕ ਨੰਬਰ ਨਿਕਲੂਗਾ।
ਹਾਂ ਠੀਕ ਹੈ ਜੀ, ਠੀਕ ਹੈ ਜੀ,
ਤੇ ਜਿਹੜਾ ਸੂਣ ਦਾ ਸਮਾਂ ਹਜੇ ਇਹਦਾ ਸੰਧੂ ਸਾਹਿਬ ਸੱਤ ਅੱਠ ਦਿਨ ਬਾਕੀ ਆ।
ਠੀਕ ਆ ਜੀ। ਸੱਤ ਅੱਠ ਦਿਨ, ਸੂਆ ਤੀਜਾ ਸੁੰਦੀ ਆ।
ਹਾਂ, ਬਾਕੀ ਤਾਂ ਸੂਆ ਤੀਜਾ ਸੂੰਦੀ ਆ, ਬਾਕੀ ਚੰਗੀ ਨਿੱਗਰ ਆ, ਪੱਧਰ ਆ।
ਹਾਂ ਲਓ ਵੀ ਭਰਾਵੋ, ਤੀਜਾ ਸੂਆ, ਅੱਠ ਦਿਨ ਸੱਤ ਦਿਨ ਬਾਕੀ ਆ ਸੂਣ ਦੇ ਵਿੱਚ ਤੇ ਚੰਗੀ ਪਲੀ ਆ, ਠੀਕ ਆ ਜੀ। ਰਾਜੀ ਪੂਰੀ ਆ ਦੋਸਤੋ। ਹਾਈਟ ਬੇਸ਼ੱਕ ਮੀਡੀਅਮ ਦੇ ਵਿੱਚ ਤੁਸੀਂ ਅਕਾਊਂਟ ਕਰ ਲਓ, ਪਰ ਪਲੀ ਪੁਲੀ ਵੇਖੋ ਤੁਸੀਂ, ਵਜਨ ਵਟਾ ਵੇਖੋ, ਪੂਰੀ ਜੰਮੀ ਪਲੀ, ਚੰਗੀ ਸੋਹਣੀ ਸੇਵਾ ਦੇ ਵਿੱਚ ਰਹੀ ਆ। ਬਾਕੀ ਥਣ ਲੇਵਾ ਵੇਖੋ ਦੋਸਤੋ, ਚੌਰਸ ਲੇਵਾ, ਬਾਕੀ ਲਾਏ ਬਣਾਏ ਪੂਰਾ ਪਈ ਆ। ਕੋਈ ਪੰਜਾਂ ਸੱਤਾਂ ਦਿਨ ਸੱਤਾਂ ਦਿਨਾਂ ਦੇ ਵਿੱਚ ਆਪਾਂ ਹੋਰ ਉਮੀਦ ਕਰ ਸਕਦੇ ਹਾਂ ਵੀ ਸੋਹਣਾ ਲੇਵਾ ਬਣਾ ਕੇ ਤਿਆਰ ਕਰੂਗੀ।
ਬਾਕੀ ਸੰਧੂ ਸਾਹਿਬ ਜਿਹੜੀ ਇਹਦੀ ਚਾਲ ਆ ਬਿਲਕੁਲ ਘੋੜੀਆਂ ਵਾਂਗੂ ਆ, ਤੋਰਾ ਬਿਲਕੁਲ ਨਿੱਗਰ।
ਆਹ ਬਿਲਕੁਲ ਜੀ ਬਿਲਕੁਲ।
ਸੋ ਕਾਫੀ ਸੋਹਣੀ ਦੇਖਾ ਦੋਸਤੋ ਮੈਂ ਇਹਦੀ ਵੇਖੋ ਬਣਾਵਟ ਵਿੱਚ ਜਿੰਨੀ ਵੀ ਬਿਲਕੁਲ ਹੈਗੀ ਹੈ ਬਿਲਕੁਲ।
ਚੰਗਾ ਥਾਣਾ,
ਆ ਤੁਸੀਂ ਵੇਖੋ ਸਿੰਗ, ਮੂੰਹ ਮੱਥਾ ਬਿਲਕੁਲ ਸਟੇਟ ਪਟਾ ਆਉਂਦਾ, ਥੋੜਾ ਜਿਹਾ ਵਿੱਚੋਂ ਟੁੱਟ ਜਾਂਦਾ।
ਬਹੁਤ ਵਧੀਆ ਸੰਧੂ ਸਾਹਿਬ,
ਅੱਖਾਂ ਦੇ ਵਿੱਚ ਜਵਾਬ ਆ, ਬਿੱਲੀਆਂ ਅੱਖਾਂ ਨੇ, ਚਾਰੇ ਪੈਰ ਧੋਤੇ ਆ ਦੋਸਤੋ, ਬੱਗੀ ਨਾਸ ਤੇ ਬਿਲਕੁਲ ਪਤਲੇ ਪਿੰਡੇ ਦੀ ਆ, ਠੀਕ ਆ। ਪੂਛ ਉੱਪਰ ਤੱਕ ਵਾਈਟ ਆ।
ਬਿਲਕੁਲ ਤੋਰਾ ਸੰਧੂ ਸਾਹਿਬ ਬਹੁਤ ਵਧੀਆ ਮੱਝ ਦਾ
ਆਹ ਵੇਖੋ ਜੀ, ਸੋ ਚਾਲ ਵੇਖੋ ਤੁਸੀਂ ਥੋੜੀ ਜਿਹੀ ਬਈ ਹਰਵੇਲ ਇੱਕ ਵਾਰੀ ਹੋਰ ਘੁਮਾ ਦਈਏ, ਠੀਕ ਆ। ਸੋ ਮੱਝ ਦੋਸਤੋ ਵੇਖੋ ਤੋਰਾ ਤਾਰਾ ਇਹੋ ਜਿਹਾ ਵੀ ਹਟ ਜੋ ਪਾਸੇ ਹਟ ਜੋ ਪਾਸੇ ਵਾਲੀ ਗੱਲਬਾਤ ਆ, ਵੀ ਕਈ ਵਾਰਾਂ ਪਸ਼ੂ ਬਿਲਕੁਲ ਜਿਵੇਂ ਕਹਿ ਲਈਏ ਨਾ ਵੀ ਜ਼ੋਰ ਲਵਾ ਕੇ ਬਿਲਕੁਲ ਖਿੱਚ ਖਿਚਾ ਕਰਕੇ ਪਸ਼ੂ ਤੁਰਦਾ। ਇਹ ਤੁਸੀਂ ਮੱਝ ਵੇਖੋ ਜਿਵੇਂ ਜਿਵੇਂ ਬਾਈ ਹਰਵੇਲ ਨਾਲ ਦੀ ਨਾਲ ਤੁਰਿਆ ਜਾਂਦਾ, ਬਿਲਕੁਲ ਨਾਲ ਨਾਲ ਉਸੇ ਸਪੀਡ ਦੇ ਨਾਲ ਨਾਲ ਤੁਰਦੀ ਹੈ, ਕੋਈ ਕਾਹਲੀ ਨਹੀਂ ਪੈਂਦੀ ਜਾਂ ਕੋਈ ਬਾਹਲਾ ਸਲੋਅ ਨਹੀਂ ਗੀ। ਤੋਰਾ ਤਾਰਾ ਬਹੁਤ ਕਮਾਲ ਦਾ। ਸੋ ਥਣ ਭਾਂਡਾ ਬਹੁਤ ਸੋਹਣਾ। ਬਾਕੀ ਮਾਰਕਿੰਗ ਜਿੰਨੀ ਹੈਗੀ ਆ ਤੁਹਾਡੇ ਸਾਹਮਣੇ ਆ, ਜਿੰਨੀ ਵੀ ਮਾਰਕਿੰਗ ਆ ਬਿਲਕੁਲ ਜਾਇਜ਼ ਮਾਰਕਿੰਗ ਆ। ਚਾਰੇ ਖੁਰ ਧੋਤੇ ਆ। ਬਹੁਤੇ ਵੀਰ ਜਿਵੇਂ ਆਪਾਂ ਮੰਨ ਲੈਂਦੇ ਆ ਕਿ ਵੀਰਾਂ ਮਾਰਕਿੰਗ ਵੇਖ ਕੇ ਚੱਲਦੇ ਆ। ਬਾਕੀ ਬਾਡੀ ਸਟਰਕਚਰ ਵੀ ਸੋਹਣਾ, ਢਿੱਲਾਂ ਢੁੱਲਾਂ ਪਿੰਡੇ ਦੇ ਵਿੱਚ ਨਾਰਮਲ ਤੁਹਾਨੂੰ ਦਿਖਾਈ ਦੇਣਗੀਆਂ। ਸੋ ਬਾਕੀ ਤਿੱਪਣ ਧੁੱਪਣ ਇੱਕ ਨੰਬਰ ਆ ਦੋਸਤੋ, ਕਿਉਂਕਿ ਕੋਈ ਵੀਰ ਗੱਭਣ ਪਸ਼ੂ ਆ, ਭਾਰ ਪਿੱਛੇ ਦੀ ਤੇ ਤਿੱਪਣ ਦੀ ਜਿਹੜੀ ਆ ਤਸੱਲੀ ਹੁੰਦੀ ਆ, ਉਹ ਆਪਾਂ ਬਈ ਹਰਵੇਲ ਤੋਂ ਲੈ ਲੈਂਦੇ ਆ ਨਾਰਮਲੀ, ਇੱਕ ਭਾਰ ਪਿੱਛੇ ਦੀ ਤੇ ਤਿੱਪਣ ਦੀ ਤਸੱਲੀ।
ਆ। ਬਾਕੀ ਸੰਧੂ ਸਾਹਿਬ ਆਪਣੇ ਥਣ ਦੀ ਚਵਾਈ ਪੋਲੀ ਦੀ ਆਪਣੀ ਗਰੰਟੀ ਰਹੂਗੀ ਤੇ ਭਾਰ ਪਿੱਛੇ ਦੀ ਆਪਣੀ ਗਰੰਟੀ ਰਹੂਗੀ।
ਹਾਂਜੀ
ਤਾਂ ਮੱਝ ਹਜੇ ਪੂਰੀ ਬਣ ਕੇ ਤਿਆਰ ਨਹੀਂ ਹੋਈ, ਹਜੇ ਪੂਰੀ ਬਣੂਗੀ, ਚੰਗੀ ਬਣੂਗੀ।
ਠੀਕ ਹੈ ਜੀ, ਠੀਕ ਹੈ ਜੀ।
ਨਿੱਗਰਿਆ ਹਜੇ ਬਿਲਕੁਲ ਬਿਲਕੁਲ ਕਰੜਾ ਪੁੜਾ ਵਾ, ਹੋ ਸਕਦਾ ਦਸ ਦਿਨ ਵੀ ਸੰਧੂ ਸਾਹਿਬ ਲੈ ਜੇ, ਪਰ ਜਿਹੜਾ ਵੀ ਵੀਰ ਲੈ ਜਾਊਗਾ ਯਾਦ ਕਰੂਗਾ, ਚੰਗੀ ਆ।
ਆ ਹੂੰ ਠੀਕ ਹੈ ਜੀ। ਤੇ ਹਰਵੇਲ ਭਾਈ ਚਲੋ ਮੱਝ ਜਿੰਨੀ ਵੀ ਓਵਰਆਲ ਸਾਰੀ ਚੰਗੀ ਹੈ, ਤੇ ਰੇਟ ਪੜਤਾ ਵੀ ਬਿਲਕੁਲ ਨਾਲ ਮਿਲਦਾ ਜੁਲਦਾ ਹੀ ਹੈ, ਚੰਗਾ ਹੀ।
ਤੇ ਬਾਕੀ ਸੰਧੂ ਸਾਹਿਬ ਇਹਦੀ ਖਾਸੀਅਤ ਵਾਰ ਆਪਾਂ ਵਾਰ-ਵਾਰ ਰਿਪੀਟ ਕਰ ਰਹੇ ਆ, ਜਿੰਨੇ ਵੀ ਘਰੇ ਪਸ਼ੂ ਬੱਧੇ ਆ, ਭਾਵੇਂ ਹਾਈਟ ਮੀਡੀਅਮ ਆ, ਪਰ ਇਹਦੀ ਲੈਂਥ ਬਿਲਕੁਲ ਜਿੱਦਾਂ ਆਪਾਂ ਇੱਕ ਗੋ ਕਹਿ ਦਿੰਦੇ ਆ ਹਨਾ, ਨਿਓਲੇ ਦੇ ਨਾਲ ਗੋ ਹੁੰਦੀ ਆ, ਹਾਂ ਡੱਬੇ ਵਾਂਗੂ, ਲੰਬਾਈ ਬਹੁਤ ਜ਼ਿਆਦੀ।
ਹਾਂ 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 ਵੀ ਰੇਲ ਗੱਡੀ ਦੇ ਡੱਬੇ ਵਾਂਗੂ। ਹੂੰ ਵੀ ਲੰਬਾਈ ਬਹੁਤ ਸਪੈਸ਼ਲ ਆ ਦੋਸਤੋ, ਲੰਬਾਈ ਦੀ ਕਾਫੀ ਆ।
ਤੇ ਬਾਕੀ ਤੁਹਾਨੂੰ ਪਤਾ ਨੀਲੀਆਂ ਦੇ ਵਿੱਚ ਮਧਰੀ ਡੌਲੀ ਤੇ ਲੰਬਾਈ ਹੀ ਹੁੰਦੀ ਪਸ਼ੂਆਂ ਦੀ, ਮੇਨ ਇਹਨਾਂ ਦੀ ਪਹਿਚਾਣ ਹੀ ਇਹੋ, ਚੌੜਾ ਪੈਰ ਅਗਲਾ।
ਹਾਂ ਬਿਲਕੁਲ ਬਿਲਕੁਲ। ਹੂੰ ਆਹ ਦੇਖੋ ਭਰਾਵੋ, ਇਹ ਮੱਝ ਆ, ਪਸੰਦ ਆਊਗੀ ਜਿਹੜਾ ਵੀਰ ਕੋਈ ਖਰੀਦੂਗਾ, ਦਿਲ ਨੂੰ ਲੱਗੂਗੀ, ਐਡੀ ਗੱਲ ਨਹੀਂ ਕੋਈ ਦੂਰੋਂ ਨੇੜਿਓਂ ਆ ਰਿਹਾ ਤੇ ਕੋਈ ਨਾਰਾਜ਼ ਨਹੀਂ ਹੋ ਕੇ ਜਾਂਦਾ ਦੋਸਤੋ। ਚੰਗੀ ਆ ਓਵਰਆਲ ਜਿੰਨੀ ਆ ਸਾਰੀ ਚੰਗੀ ਆ। ਬਾਕੀ ਬਣੂਗੀ ਕਰਮਾਂ ਵਾਲੀ ਪੂਰਾ, ਜਿੰਨਾ ਆਪਾਂ ਆਸ ਕਰਦੇ ਆ ਤੋਂ ਬਣਦੀ ਉਨੀ ਬਣੂਗੀ ਪੂਰੀ।
ਬਾਕੀ ਸੰਧੂ ਸਾਹਿਬ ਟਿੱਪ ਕੇ ਵੀ ਆਪਾਂ ਦਿਖਾਉਣ ਨੂੰ ਦਿਖਾਈ ਦਿੰਦੇ ਆ, ਪਰ ਥੋੜਾ ਚਲੋ ਸਮਾਂ ਲੱਗ ਜਾਂਦਾ ਫਿਰ ਹੋਰ ਵੀਡੀਓ ਦੇ ਵਿੱਚ ਹਨਾ।
ਆ ਬਿਲਕੁਲ ਵੇਖੋ ਜੀ, ਤਿੱਪਣ ਚਲੋ ਇੱਕ ਨੰਬਰ ਆ, ਬਾਕੀ ਕਿਸੇ ਭੈਣ ਭਰਾ ਨੇ ਚਲੋ ਕਰ ਹੀ ਲੈਣੀ ਆ ਤਸੱਲੀ।
ਤੇ
ਤੇ ਕੀ ਮੁੱਲ ਰਹੂਗਾ ਹਰਵੇਲ ਦਾ?
ਸੰਧੂ ਸਾਹਿਬ ਮੁੱਲ ਦਾ ਪਚਾਸੀ ਹਜ਼ਾਰ ਆ, ਮਾਨਤਾਨ ਆਪਾਂ ਕਰਾਂਗੇ ਘਰ ਆ ਜਾਂਦਾ ਖੁੱਲਾ।
ਪਚਾਸੀ ਚੋਂ?
ਹਾਂਜੀ ਵੀਰ ਜੀ, ਬਿਲਕੁਲ ਮਾਨਤਾਨ ਹੋਊਗਾ ਜੀ।
ਅੱਛਾ ਜੀ ਅੱਛਾ, ਲਓ ਜੀ ਪਚਾਸੀ ਹਜ਼ਾਰ ਦੇ ਵਿੱਚੋਂ।
ਬਾਕੀ ਸੰਧੂ ਸਾਹਿਬ ਕਿਤੇ ਗਰੰਟੀ ਤੇ ਵੀ ਮੰਗਾਉਣੀ ਹੋਊਗੀ ਤੇ ਆਪਾਂ ਭਾਰ ਪਿੱਛੇ ਦੀ ਤੇ ਥਣ ਦੀ ਗਰੰਟੀ ਦੇ ਕੇ ਭੇਜ ਦਾਂਗੇ।
ਹੂੰ ਆ ਸਹੀ ਹੈ ਜੀ। ਲਓ ਜੀ ਭਾਰ ਪਿੱਛੇ ਦੀ ਥਣਾਂ ਦੀ ਤਿੱਪਣ ਇੱਕ ਨੰਬਰ ਹੋਊਗੀ, ਤਸੱਲੀ ਆ। ਜਿਹੜੀ ਚੀਜ਼ ਦੀ ਗਾਰੰਟੀ ਤਸੱਲੀ ਹੋਊਗੀ ਦੋਸਤੋ, ਉਹ ਤਸੱਲੀ ਹੋਊਗੀ, ਠੀਕ ਆ, ਚਾਹੇ ਕੋਈ ਵੀਰ ਆਨਲਾਈਨ ਸੌਦਾ ਕਰਦਾ। ਤੇ ਅੱਗੇ ਆ ਗਈ ਦੂਜੇ ਨੰਬਰ ਤੇ ਇਹ
ਇਹ ਸੰਧੂ ਸਾਹਿਬ ਤੀਜੇ ਸੂਏ ਮੱਝ ਨੇ ਇੰਨੇ ਵੀ ਸੂਣਾ।
ਤੀਜਾ ਸੂਆ
ਸੰਧੂ ਸਾਹਿਬ ਇਹਦੀ ਵੀ ਆਪਾਂ ਗੱਲ ਕਰੀਏ ਤਾਂ ਜਿਹੜਾ ਇਹਦਾ ਪਿਛੋਕੜ ਆ ਬਹੁਤ ਚੰਗਾ ਮੱਝ ਦਾ।
ਆ। ਅੱਛਾ ਜੀ, ਤੇ
ਹਾਂਜੀ, ਉਹਨਾਂ ਕੋਲੇ ਨੀਲੀ ਦੀਆਂ ਹੀ ਜ਼ਿਆਦਾਤਰ ਮੱਝਾਂ ਜਿਨ੍ਹਾਂ ਕੋਲੋਂ ਆਪਾਂ ਇਹ ਖਰੀਦੀ ਆ।
ਠੀਕ ਹੈ ਜੀ।
ਤਾਂ ਮਤਲਬ ਜਿਹੜੀ ਇਹਦੀ ਅੱਖ ਆ ਬਿਲਕੁਲ ਸਾਈਡ ਆ ਜਿਹੜੇ ਬਿਲਕੁਲ ਲਾਲ ਸਾਈਡਾਂ ਨੇ ਇਹਦੀਆਂ ਮੱਝ ਦੀਆਂ ਅੱਖ ਦੀਆਂ।
ਹੂੰ ਠੀਕ ਆ।
ਤਾਂ ਬਿਲਕੁਲ ਜਿੱਦਾਂ ਆਪਾਂ ਪਾਕਿਸਤਾਨ ਬਲੱਡ ਲਾਈਨ ਦੀਆਂ ਮੱਝਾਂ ਵੇਖੀਆਂ ਜਾਂਦੀਆਂ, ਲੰਬਾਈ ਦੇ ਵਿੱਚ ਸਿੰਗ ਸਾਈਡ ਤੋਂ ਵੇਖ ਲਓ, ਹਰ ਸਾਈਡ ਤੋਂ ਵੇਖ ਲਓ।
ਹੂੰ ਹੂੰ ਸੋ ਦੋਸਤੋ ਵੀਰ ਦਾ ਕਹਿਣ ਦਾ ਮਤਲਬ ਇਹ ਵੀ ਹੈਗਾ ਵੀ ਕਿਤੇ ਨਾ ਕਿਤੇ ਜਿਹੜੇ ਮਾਲ ਦੇ ਵਿੱਚੋਂ ਲਿਆ ਪਸ਼ੂ ਰਵੇ ਦੇ ਵਿੱਚੋਂ ਨੀਲੀ ਟੱਚ ਹੈਗਾ ਤੇ ਸਿੰਗਲ ਹੱਡੀ ਆ। ਬਾਕੀ ਮੂੰਹ ਮੱਥਾ ਇੱਕ ਵਾਰੀ ਤੁਹਾਨੂੰ ਜ਼ਰੂਰ ਦਿਖਾ ਦਿੰਦੇ, ਮੱਥੇ ਦੇ ਵਿੱਚ ਬੱਲ ਸਿੰਗ ਪੂਰੇ ਗੁਲਾਈ ਕਰਕੇ ਜਿਹੜੀ ਬੈਕ ਸਾਈਡ ਤੋਂ ਨੀਲੀ ਦੇ ਦੋਸਤੋ ਪਸ਼ੂ ਦੀ ਪਛਾਣ ਆ ਵੀ ਬਿਲਕੁਲ ਸਿੰਗ ਅਰਾਊਂਡ ਗੁਲਾਈ ਦੇ ਵਿੱਚ ਕਰਕੇ ਪਿੱਛੋਂ ਇੱਕ ਸਪਰਿੰਗ ਟਾਈਪ ਜਿਹੜਾ ਨਾ ਸਿੰਗ ਦੀ ਗੁਲਾਈ ਹੁੰਦੀ ਜਾਂਦੀ ਹੈ, ਪਿੱਛੋਂ ਦੀ ਪਿੱਛੇ ਮੁੜਦਾ ਜਾਂਦਾ ਸਿੰਗ, ਠੀਕ ਆ।
ਬਾਕੀ ਸੰਧੂ ਸਾਹਿਬ ਜਵਾਬ ਆ ਬਿਲਕੁਲ ਆ ਸਾਈਡ ਦਿਖਾਓ ਇਹਦੀ, ਠੀਕ ਆ, ਬਿਲਕੁਲ ਰੈੱਡ ਸਾਈਡਾਂ ਨੇ ਤੇ ਇਹਦੇ 'ਚ ਵੀ ਜਵਾਬ ਆ।
ਤੇ ਅੱਖਾਂ ਦੇ ਵਿੱਚ ਥੋੜਾ ਜਵਾਬ ਆ, ਚਾਹੇ ਵੀਰ ਥੋੜਾ ਜਿਹਾ। ਹਾਂ ਠੀਕ ਆ ਜੀ। ਤੇ ਬਾਕੀ ਤੁਸੀਂ ਦੋਸਤੋ ਇਹ ਨਹੀਂ ਹੈਗਾ ਵੀ ਆਪਾਂ ਜ਼ਰੂਰੀ ਨੀਲੀ ਦੇ ਵਿੱਚ ਹੀ ਤੁਸੀਂ ਸਮਝਣਾ, ਬਾਕੀ ਸਟਰਕਚਰ ਬਾਡੀ ਬਹੁਤ ਸੋਹਣਾ ਮੱਝ ਦਾ, ਜਿੰਨੀ ਵੀ ਆ ਚੰਗੀ ਆ, ਖਰੀ ਆ।
ਬਾਕੀ ਸੰਧੂ ਚੰਗਾ ਖਾਨਦਾਨ ਮੱਝ ਦਾ, ਦੁੱਧ ਚੰਗਾ ਚਵਾ ਜੂਗੀ।
ਆਹ ਲਓ ਜੀ,
ਉਮੀਦ ਕਰਦੇ ਆ ਸੰਧੂ ਸਾਹਿਬ ਦੋਨੇ ਮੱਝਾਂ ਜਿਹੜੀਆਂ ਤੇਰਾਂ ਚੌਦਾਂ ਤੇ ਚੱਲਣੀਆਂ ਚਾਹੀਦੀਆਂ, ਚੰਗੇ ਸਾਂਭ ਸੰਭਾਲ ਵਾਲੇ ਕਰੋ, ਨਹੀਂ ਤਾਂ ਬਾਰਾਂ ਤਾਂ ਨਾਰਮਲ ਚਵਾਈ ਇਹਨਾਂ ਦੋਵਾਂ ਨੂੰ ਕਰਾਉਣੀ ਚਾਹੀਦੀ ਹੈ।
ਠੀਕ ਹੈ ਜੀ। ਤੇ ਹੈ ਦੋਸਤੋ ਬਿਲਕੁਲ ਭਰਿਆ ਭਾਂਡਾ, ਚੰਗੇ ਦੁੱਧ ਦੀ ਆਪਾਂ ਚੰਗੀ ਸੇਵਾ ਕਰਕੇ ਉਮੀਦ ਕਰ ਸਕਦੇ ਹਾਂ, ਠੀਕ ਆ।
ਸੰਧੂ ਸਾਹਿਬ ਇਹਦਾ ਵੀ ਹਜੇ ਜਿਹੜਾ ਸਮਾਂ ਵਾ ਥੋੜਾ ਜਿਹਾ ਕਰੀਬ ਖੜੂਗੀ ਇਹ ਵੀ ਹਜੇ ਅੱਠ ਦਸ ਦਿਨ, ਚੰਗੀ ਭਰਨ ਦੀ ਆ।
ਹਾਂ ਆਹ ਦੇਖੋ ਜੀ, ਅਜੇ ਤਾਂ ਵੇਖੋ ਜਿਹੜੇ ਸਾਡਾ ਚੱਡਾ ਵਿੱਚੋਂ ਗੈਪ ਕਾਫੀ ਆ, ਢਿੱਲਾਂ ਬਹੁਤ ਜ਼ਿਆਦੀਆਂ।
ਹਾਂ ਬਿਲਕੁਲ ਗੈਬ ਆ ਹਜੇ, ਢਿੱਲਾ ਵਾ, ਪੂਰਾ ਭਰੂਗੀ ਇਹ ਚੀਜ਼
ਹੂੰ ਲਓ ਵੀ ਦੋਸਤੋ, ਠੀਕ ਆ।
ਅਜੇ, ਅਜੇ ਤਾਂ ਨਾ ਮਤਲਬ ਕਾਫੀ ਜ਼ਿਆਦਾ।
ਤੇ ਚਾਰੇ ਥਾਣਾ ਬਿਲਕੁਲ ਇੱਕ ਸਾਰ ਇੱਕੋ ਜਿਹਾ ਲੇਵਾ ਦੋਸਤੋ ਵਿਖਾਲਾ, ਜਿਵੇਂ ਜਿਵੇਂ ਲੇਵਾ ਭਰੂਗਾ ਪਸ਼ੂ ਉਵੇਂ ਉਵੇਂ ਜਿਹੜਾ ਦੋਸਤੋ ਬਿਲਕੁਲ ਵਿਖਾਲਾ ਵਿਖਾਵਾ ਉਹ ਵੀ ਬਿਲਕੁਲ ਇਸੇ ਤਰ੍ਹਾਂ ਪਲੇਨ ਤੇ ਪੱਧਰ ਹੀ ਰਹਿਣਾ, ਠੀਕ ਆ। ਤੇ ਜੇ ਅੱਜ ਆਪਾਂ ਬਿਲਕੁਲ ਸ਼ੋਅ ਕਰਦਾ ਪਿਆ ਪੱਧਰ, ਤੇ ਆਉਣ ਵਾਲੇ ਸਮੇਂ 'ਚ ਵੀ ਪੱਧਰ, ਠੀਕ ਆ।
ਹੋ ਚਾਚਾ
ਸਿੰਗਲ ਹੱਡੀ ਬਿਲਕੁਲ ਪਤਲੇ ਪਿੰਡੇ ਦੀ,
ਚੰਗੇ ਦੁੱਧ ਦੀ ਸੰਧੂ ਸਾਹਿਬ ਆਪਾਂ ਇਹ ਤੋਂ ਆਸ ਕਰ ਸਕਦੇ ਹਾਂ, ਕਿਉਂਕਿ ਤਕਰੀਬਨ ਇਹੋ ਜਿਹੇ ਪਸ਼ੂ ਆਪਾਂ ਛੋਟੇ ਹੋਣ ਤੋਂ ਅੱਜ ਤੱਕ ਵੇਖਦੇ ਆਏ ਹਾਂ।
ਠੀਕ ਹੈ ਜੀ।
ਇਸ ਵੀਣੀ ਦੀ ਮੱਝ ਜਿਸ ਤਰ੍ਹਾਂ ਦੇ ਇਹਦੇ ਕਰੈਕਟਰ ਆ, ਤਾਂ ਚੰਗੇ ਦੁੱਧ ਦੀ ਆਪਾਂ ਆਸ ਕਰ ਸਕਦੇ ਹਾਂ।
ਹਾਂਜੀ
ਇਹਦੇ ਤੋਂ ਸਿੰਗਲ ਹੱਡੀ ਆ, ਚੰਗਾ ਲੇਵਾ ਭਰੂਗੀ।
ਬਿਲਕੁਲ। ਹਾਂ ਤੇ ਹਰਵੇਲ ਬਾਈ ਕਿੱਥੋਂ ਤੱਕ ਇਹਦਾ ਲੈਣ ਦੇਣ ਕੀ ਕਰਦੇ ਆ?
ਆ ਸੰਧੂ ਸਾਹਿਬ ਮੁੱਲ ਇਹਦਾ ਚੁਹੱਤਰ ਹਜ਼ਾਰ ਆ, ਉਹਦੇ ਚੋਂ ਬਿਲਕੁਲ ਛੋੜ ਵਾਂਗੂ ਹੀ ਹੋਊਗਾ ਥੋੜਾ ਬਹੁਤਾ ਮਾਨਤਾਨ।
ਹੂੰ ਚੁਹੱਤਰ ਚੋਂ, ਠੀਕ ਹੈ ਜੀ।
ਹਾਂਜੀ
ਲਓ ਜੀ ਚੁਹੱਤਰ ਹਜ਼ਾਰ ਦੇ ਵਿੱਚੋਂ ਇਹ ਵੀ ਬਾਈਆਂ ਦਾ ਵੀ ਛੋਟ ਛੱਪਾ ਹੀ ਹੋਊਗਾ,
ਬਾਕੀ ਸੰਧੂ ਸਾਹਿਬ ਭਾਰ ਪਿੱਛੇ ਦੀ ਥਣ ਦੀ ਗਾਰੰਟੀ ਦੇ ਕੇ ਭੇਜਾਂਗੇ ਜੇ ਕਿਸੇ ਸੌਦਾ ਕਰਨਾ ਹੋਊਗਾ।
ਠੀਕ ਹੈ ਜੀ। ਤੇ ਬਾਕੀ ਦੋਸਤੋ ਜਿਹੜੇ ਪਸ਼ੂ ਗੱਭਣ ਨੇ ਉਹਨਾਂ ਦੀ ਭਾਰ ਪਿੱਛੇ ਦੀ ਤੇ ਥਣਾਂ ਦੀ ਤਸੱਲੀ ਦਿੱਤੀ ਜਾਂਦੀ ਆ। ਬਾਕੀ ਦੁੱਧ ਦੋਸਤੋ ਅੱਗੇ ਆਉਣ ਵਾਲੇ ਸਮਾਂ ਹੀ ਦੱਸਦਾ, ਪਾਏ ਦਾ ਦੁੱਧ ਆ, ਬਾਕੀ ਸੇਵਾ ਦਾ ਦੁੱਧ ਆ।
ਬਾਕੀ ਸੰਧੂ ਸਾਹਿਬ ਬੇਨਤੀ ਆ, ਭਾਰ ਪਿੱਛੇ ਦੀ ਗਾਰੰਟੀ ਸੰਧੂ ਸਾਹਿਬ ਸੂਣ ਤੋਂ ਪਹਿਲਾਂ ਦੀ ਆਪਣੀ ਆ, ਸੂਣ ਤੋਂ ਬਾਅਦ ਦੀ ਨਹੀਂ, ਕਿਉਂਕਿ ਕਈ ਭੈਣ ਭਰਾ ਜਾ ਕੇ ਗਰਮ ਚੀਜ਼ਾਂ ਦੇ ਦਿੰਦੇ, ਜਿਸ ਦਿਨ ਪਸ਼ੂ ਸੂੰਦਾ ਜਾਂ ਰਾਤ ਨੂੰ ਧਿਆਨ ਨਹੀਂ ਰੱਖਦੇ, ਪਿੱਛੇ ਕੱਢ ਜੇ ਉਸ ਚੀਜ਼ ਦੀ ਨਹੀਂ।
ਹਾਂਜੀ ਹਾਂਜੀ ਆ ਬਿਲਕੁਲ ਜੀ, ਹਾਂ ਹਾਂ ਬਿਲਕੁਲ ਜੀ। ਤੇ ਬਾਕੀ ਇਸ ਤੋਂ ਬਾਅਦ ਦੋਸਤੋ ਥਰਡ ਨੰਬਰ ਤੇ ਇੱਕ ਤੀਜੇ ਨੰਬਰ ਤੇ ਜਿਹੜੀ ਵੈੜ ਤੁਹਾਨੂੰ ਦਿਖਾ ਦਿੰਨੇ ਆ, ਸਮਾਂ ਲੈਂਦੀ ਆ ਦੋਸਤੋ।
ਨਵੀਂ ਆਪਣੇ ਕੋਲ ਆਈ ਆ।
ਇਹ ਨਵੀਂ ਆਈ ਆ, ਬਾਕੀ ਬਾਡੀ ਸਟਰਕਚਰ ਉਹਦੇ ਵਾਂਗੂ ਹੀ ਆ।
ਆ ਬਾਡੀ ਸਟਰਕਚਰ ਕੱਦਕਾਰ ਦੀ ਓਡੀ ਆ ਤੇ ਹਾਈਟ ਕੱਦ ਦੋਸਤੋ ਇੱਕ ਵਾਰ ਤੁਹਾਨੂੰ ਹੋਰ ਦਿਖਾਵਾਂਗੇ, ਉਹ ਪਿਛਲੀ ਵੀਡੀਓ ਦੇ ਵਿੱਚ ਪਾਈ ਸੀ।
ਹਾਂਜੀ।
ਇਹ ਜਿਹੜੀ ਬਿਲਕੁਲ ਨਵੀਂ ਵੈੜ ਵੀਰ ਦੇ ਕੋਲੇ ਆਈ ਆ, ਬਿਲਕੁਲ ਸੇਲ ਦੇ ਲਈ ਅਵੇਲੇਬਲ ਆ। ਹਾਈਟ ਕੱਦ ਫੁੱਲ ਬੜਾ ਫੁੱਲ ਵੱਡੀ ਹਾਈਟ ਦੇ ਵਿੱਚ ਆ, ਇੱਕ ਬਿਲਕੁਲ ਘੋੜਿਆਂ ਵਰਗੀ, ਆਪਾਂ ਕਹ ਲਈਏ ਵੀ ਘੋੜਿਆਂ ਵਰਗੀ ਆ ਕੱਦ ਕਾਠੀ।
ਬਾਕੀ ਸੰਧੂ ਸਾਹਿਬ ਕਿਸੇ ਨੇ ਵੈੜ ਸਾਂਭੀ ਨਹੀਂ ਆ, ਤੋਰਾ ਵੈੜ ਦਾ ਬਹੁਤ ਵਧੀਆ।
ਆਹ ਵੇਖੋ, ਹਾਂ ਆ
ਦੁੱਧ ਸੰਧੂ ਸਾਹਿਬ ਪੱਚੀ ਲੀਟਰ ਦੀ ਇਹਨੇ ਚਵਾਈ ਕਰਾਈ ਆ, ਆਪਾਂ ਵੀਹ ਦੀ ਉਮੀਦ ਫਿਰ ਵੀ ਇਹਦੇ ਤੋਂ ਕਰਦੇ ਆ।
ਆ ਵੀਹ ਕੁ ਲੀਟਰ ਚਲੋ ਚਵਾਉਣਾ ਚਾਹੀਦਾ ਹੈ।
ਹਾਂਜੀ।
ਲਓ ਵੀ ਦੋਸਤੋ, ਹਾਈਟ ਕੱਦ ਫੁੱਲ ਬੜਾ ਫੁੱਲ ਵੱਡੀ ਆ, ਬੇਲ ਬੂਲ ਦੀ ਸਪੈਸ਼ਲ, ਬਾਕੀ ਬਿਲਕੁਲ ਬੋਦੀ ਵਾਲੀ ਵੈੜ ਆ, ਛੋਟੇ ਜਿਹੇ ਕੰਨ ਆ।
ਤੀਜੇ ਤੀਜੇ ਸੂਏ ਸੂਣਾ। ਇਹਦੀ ਸੰਧੂ ਸਾਹਿਬ ਬਰੀਡ ਦੇ ਵਿੱਚ ਕੋਈ ਵੀ ਕਮੀ ਨਹੀਂ ਆ। ਇਹਦੀ ਕੁਆਲਿਟੀ ਦੀ ਗੱਲ ਕਰੀਏ ਤੇ ਥਣ ਹਵਾਨੇ ਦੀ ਕਰੀਏ, ਬਸ ਇਹਦੀ ਕਮੀ ਆ ਬਸ ਜਿਹੜੇ ਸਾਇੰਸ ਸੀ ਇਹਦੇ ਸਾਂਭੀ ਨਹੀਂ।
ਹਾਂ ਹੂੰ ਬਸ ਬਿਲਕੁਲ ਜੀ,
ਹਾਂ, ਪਰ ਇਹ ਆ ਕਿ ਚੰਗੀ ਆ ਫਿਰ ਵੀ ਸਾਂਭੀ ਆ, ਇਹਦੀ ਗੱਲ ਨਹੀਂ ਕਿ ਮਾੜੀ ਆ, ਬਹੁਤ ਵਧੀਆ।
ਹੂੰ ਬਿਲਕੁਲ ਜੀ ਬਿਲਕੁਲ। ਲਓ ਜੀ, ਦੇਣਾ ਜਾਂ ਲੈ ਜਾਊ ਕੋਈ ਦਸ ਬਾਰਾਂ,
ਬਾਕੀ ਹਾਂ ਸੰਧੂ ਸਾਹਿਬ ਅਜੇ ਦਸ ਦਿਨ ਖੜਦੀ ਆ, ਪਰ ਬਣੂਗੀ ਬਹੁਤ ਜ਼ਿਆਦਾ।
ਓਕੇ ਦਸ ਬਾਰਾਂ ਦਿਨ ਦੋਸਤੋ ਅਪਰੋਕਸੀਮੇਟਲੀ ਜਿਹੜੇ ਦਸ ਬਾਰਾਂ ਦਿਨ ਕੋਈ ਵੀ ਆਈਡੀਆ ਮੰਨ ਕੇ ਸੌਦਾ ਕਰ ਸਕਦਾ।
ਪਰ ਸੰਧੂ ਸਾਹਿਬ ਇਹਦੇ ਚ
ਥਣ ਥੁਣ ਪੂਰਾ ਮੁੱਠੀ ਕੱਢੂਗੀ, ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ,
ਬਹੁਤ ਵਧੀਆ ਥਣ ਕੱਢੂਗੀ, ਥਣ ਵੱਲੋਂ ਨਹੀਂ ਕੋਈ ਕਮੀ।
ਠੀਕ ਆ।
ਠੀਕ ਹੈ, ਥਣ ਤਾਂ ਗੁੱਲ ਇੱਕ ਤਾਂ ਹੁੰਦਾ ਨਾ ਚਵਾ ਬਿਲਕੁਲ ਛੋਟਾ, ਬਿਲਕੁਲ ਗੁੱਲ ਥਣ ਆ, ਬਿਲਕੁਲ ਕਹਿ ਸਕਦੇ ਸੰਧੂ ਸਾਹਿਬ ਚਾਰੂ ਵੀ ਬਹੁਤ ਜ਼ਿਆਦੀ।
ਆਹ ਬਿਲਕੁਲ ਜੀ, ਆਹ ਦੇਖੋ ਜੀ। ਸੋ ਚੰਗੇ ਸੋਹਣੇ ਚਵਾ ਦੀ ਜਿਹੜੀ ਦੋਸਤੋ ਆਪਾਂ ਉਮੀਦ ਕਰ ਸਕਦੇ ਆ। ਥਣ ਤੁਹਾਨੂੰ ਬਹੁਤ ਸੋਹਣੀ ਕੁਆਲਿਟੀ ਦਾ, ਲੰਬਾ ਥਣ ਆ, ਮੁੱਠੀ ਥਣ ਆ, ਠੀਕ ਆ। ਤੇ ਬਿਲਕੁਲ ਬੋਦੀ ਵੀ ਉਸੇ ਤਰ੍ਹਾਂ ਨਸਲ ਬਰੀਡ ਦੇ ਵਿੱਚ ਪੂਰੀ ਆ। ਬਲੈਕ ਰੰਗ ਆ, ਕੁਝ ਹਵਾਨਾ ਜਿਹੜਾ ਦੋਸਤੋ ਸਪੋਟ ਜਿਹੜੇ ਵਾਈਟ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆਉਣਗੇ, ਕੁਝ ਕੁ ਮਗਰਲੇ ਖੁਰ ਜਿਹੜੇ ਧੋਤੇ ਆ, ਸਪੋਟ ਵਾਈਟ ਆ, ਓਵਰਆਲ ਬਾਕੀ ਸਾਰੀ ਬਲੈਕ ਆ।
ਬਿਲਕੁਲ ਸੰਧੂ ਸਾਹਿਬ
ਲਓ ਜੀ, ਚੰਗੀ ਵੈੜ ਆ ਦੋਸਤੋ, ਠੀਕ ਆ ਜੀ, ਤੰਦਰੁਸਤ ਆ, ਪੂਰੀ ਐਕਟਿਵ ਆ ਤੇ ਪੂਰੀ ਕਾਇਮ ਆ ਜਿੰਨੀ ਵੀ।
ਬਹੁਤ ਵਧੀਆ ਸੰਧੂ ਸਾਹਿਬ, ਦੁੱਧ ਵੀ ਚੰਗਾ ਚਵਾਊਗੀ।
ਤੇ ਹਰਵੇਲ ਬਾਈ ਇਹ ਕਿੱਥੋਂ ਤੱਕ ਦੇਣ ਦੇ?
ਆ ਸੰਧੂ ਸਾਹਿਬ ਇਹਦਾ ਬਵੰਜਾ ਹਜ਼ਾਰ ਰੁਪਇਆ ਰੇਟ ਆ, ਮਾਨਤਾਨ ਕਰਾਂਗੇ ਆਪਾਂ।
ਹਾਂ ਬਵੰਜਾ ਚੋਂ।
ਹਾਂਜੀ।
ਲਓ ਵੀ ਭਰਾਵੋ, ਵੈੜ ਵੱਡੀ ਆ, ਸਿਰਫ ਦਸ ਕੁ ਦਿਨ ਸਾਂਭਣੀ ਪੈਣੀ ਆ, ਅੱਠ ਦਸ ਦਿਨ ਕੋਈ ਵੀਰ ਸਾਂਭ ਲੂਗਾ, ਤਿਆਰੀ ਪੂਰੀ ਆ।
ਬਾਕੀ ਸੰਧੂ ਸਾਹਿਬ ਆਪਾਂ ਵੀਹ ਕਿਲੋ ਦੀ ਗਾਰੰਟੀ ਦੇ ਕੇ ਭੇਜਾਂਗੇ, ਵੀਹ ਕਿਲੋ ਦੁੱਧ ਚਵਾਊਗੀ।
ਹਾਂਜੀ ਓਕੇ ਠੀਕ ਆ ਜੀ।
ਹਾਂ,
ਇਹ ਇਹ ਵੈੜ ਆ ਗਈ ਜਿਹਦੀ ਆਪਾਂ ਗੱਲ ਕਰਦੇ ਸੀ ਨਾ।
ਜਿਹਦੀ ਗੱਲ ਕਰਦੇ ਸੰਧੂ ਸਾਹਿਬ ਇਹ ਉਹ
ਲਓ ਵੀ ਦੋਸਤੋ, ਇਹ ਪਿਛਲੀ ਵੀਡੀਓ ਦੇ ਵਿੱਚ ਆਪਾਂ ਮੈਂਸ਼ਨ ਕੀਤਾ ਸੀਗਾ, ਕਿਉਂਕਿ ਜਿਵੇਂ ਜਿਵੇਂ ਦੋਸਤੋ ਦਿਨ ਨੇੜੇ ਆਉਣਗੇ, ਮਿਆਦ ਪੂਰੀ ਹੋਈ ਜਾਂਦੀ ਆ ਸੂਣ ਦੀ, ਉਵੇਂ ਉਵੇਂ ਪਸ਼ੂ ਬਿਲਕੁਲ ਤਿਆਰੀ ਕਰੀ ਜਾਊਗਾ, ਲਾਹੇ ਬਣਾਏ ਪੈਣਾ ਸ਼ੁਰੂ ਹੋ ਗਈ ਆ। ਤੇ ਬਾਕੀ ਇੱਕ ਵਾਰੀ ਨਿਗਾਹ ਦੇ ਵਿੱਚ ਲਿਆ ਦਿੰਦੇ ਆ ਦੋਸਤੋ, ਹੋ ਸਕਦਾ ਵੀ ਪੂਰੀ ਤਿਆਰੀ ਦੇ ਉੱਪਰ ਹੀ ਵੇਚਣ ਦਾ ਕੋਈ ਸਬੱਬ ਬਣੇ, ਪਰ ਫਿਰ ਵੀ ਦੋਸਤੋ ਇੱਕ ਵਾਰੀ ਵੀਰ ਹਰਵੇਲ ਸਿੰਘ ਕਹਿੰਦਾ ਸੀ ਵੀ ਆਪਾਂ ਭੈਣ ਭਰਾਵਾਂ ਦੀ ਨਿਗਾਹ 'ਚ ਇੱਕ ਵਾਰੀ ਫਿਰ ਕੱਢ ਦਿੰਦੇ ਆ। ਪਿਛਲੀ ਵੀਡੀਓ ਦੇ ਵਿੱਚ ਪਾਈ ਸੀ ਦੋਸਤੋ, ਦਿਨ ਲੈਂਦੀ ਸੀਗੀ, ਲਾਏ ਨਾਰਮਲੀ ਥੋੜ੍ਹਾ ਥੋੜ੍ਹਾ ਵਿੱਚ ਧਾਰਾਂ ਪਾਉਣੀਆਂ ਲੇਵੇ 'ਚ ਸ਼ੁਰੂ ਕਰਤੀਆਂ ਨੇ। ਬਾਕੀ ਨਿੱਗਰ ਰਾਜੀ ਵੇਖੋ ਤੁਸੀਂ, ਜਿਵੇਂ ਆਪਾਂ ਇੱਕ ਮਾਲੀ ਝੋਟੇ ਦੇਖਦੇ ਹਾਂ ਜਾਂ ਵੈਸੇ ਕਹਿ ਲਈਏ ਵੀ ਚੰਗੀਆਂ ਪਿੱਠ ਪੁੜੇ ਦੀਆਂ ਚੌੜੀਆਂ ਮੱਝਾਂ ਦੇਖਦੇ ਹਾਂ, ਵੀ ਉਹੋ ਜਿਹਾ ਪਿੱਠ ਪੁੜਾ ਪੂਰੇ ਭਾਰੇ ਪਿੱਠ ਦੀ ਵਜਨ ਵੱਟੇ ਵਾਲੀ।
ਬਹੁਤ ਵਧੀਆ ਸੰਧੂ ਸਾਹਿਬ, ਚੰਗੀ ਵੱਛੀ, ਵੱਛੀ 'ਚ ਕੋਈ ਸ਼ੱਕ ਹੀ ਨਹੀਂ ਹੈਗਾ।
ਆਹ ਲਓ ਜੀ,
ਤੇ ਬਸ ਇੱਕੋ ਹੀ ਆ ਕਿ ਜਿਹੜਾ ਹਜੇ ਦਿਨ ਖੜਦੀ ਆ।
ਹਾਂ ਬਾਕੀ ਸੀਲ ਸਲੱਗ ਬਾਈ ਹਰਵੇਲ ਸਿੰਘ ਪੂਰੀ।
ਬਾਕੀ ਸੰਧੂ ਸਾਹਿਬ ਅਠਾਈ ਲੀਟਰ ਦੀ ਚਵਾਈ ਇਹਨੇ ਵੈੜ ਨੇ ਕਰਾਈ ਆ ਪਿਛਲੀ ਵਾਰ, ਤੇ ਆਸ ਕਰਦੇ ਆ ਐਰਕੀ ਵੀ ਦੁੱਧ ਇਹਨਾਂ ਦਾ ਚਵਾਊਗੀ,
ਹਾਂ ਅੱਛਾ ਜੀ, ਅੱਛਾ ਜੀ। ਹਾਂ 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 ਲਓ ਜੀ, ਥੋੜਾ ਦੂਰੀ ਤੋਂ ਦਿਖਾ ਦਿੰਦੇ ਆ ਦੋਸਤੋ, ਹੱਥ ਕਰੋ ਚੈੱਕ। ਠੀਕ ਆ ਵੀ, ਬਹੁਤ ਸੋਹਣੀ ਆ, ਵਿੜਕ ਵੁੜਕ ਚੰਗੀ ਆ ਬਿਲਕੁਲ।
ਬਿਲਕੁਲ ਘੋੜਿਆਂ ਵਰਗੀ ਆ।
ਉਸੇ ਟਾਈਮ ਜਿਹੜੇ ਕੰਨ ਸਟੈਂਡਿੰਗ ਪੋਜੀਸ਼ਨ ਵਿੱਚ ਕਰ ਲੈਂਦੀ ਆ ਤੇ ਐਕਟਿਵ ਆ ਪੂਰੀ। ਵੇਖੋ ਬਲੈਕ ਰੰਗ ਦੇ ਵਿੱਚ ਆ, ਨਸਲ ਬਰੀਡ ਨਾਰਮਲੀ ਸਾਰੇ ਵੀਰਾਂ ਨੂੰ ਪਤਾ ਲੱਗ ਜਾਂਦਾ ਪਸ਼ੂ ਕੋਈ ਨਸਲ ਬਰੀਡ ਦਾ।
ਬਾਕੀ ਸੰਧੂ ਸਾਹਿਬ ਇਹ ਕੋਈ ਗਰਮੀ ਦੇ ਵਿੱਚ ਕੋਈ ਜ਼ਿਆਦਾ ਗਰਮੀ ਮਨਾਉਣ ਵਾਲੀ ਨਹੀਂ ਆ ਬਰੀਡ।
ਹੂੰ ਲਓ ਜੀ, ਬਾਕੀ ਸਰੀਰਕ ਢਾਂਚਾ ਬਹੁਤ ਖੂਬਸੂਰਤ ਆ ਦੋਸਤੋ। ਉੱਪਰ ਬੋਨ ਜਿਹੜੀ ਰੀੜ੍ਹ ਹੱਡੀ ਵੇਖ ਲਈਏ ਬਿਲਕੁਲ ਸਟੇਟ, ਠੀਕ ਆ, ਕੋਈ ਬੈਂਡ ਨਹੀਂ ਪੈਂਦਾ ਹੈਗਾ। ਜਦੋਂ ਧੌਣ ਤੋਂ ਬਿਲਕੁਲ ਸਟਾਰਟ ਹੋ ਜਾਂਦੀ ਹੈ ਤੇ ਬਿਲਕੁਲ ਕੰਗਰੋੜ ਪੁੜੇ ਤੱਕ, ਪਿੱਠ ਪੁੜੇ ਤੱਕ।
ਬਾਕੀ ਸੰਧੂ ਸਾਹਿਬ ਰੇਟ ਰੇਟ ਆਪਣਾ ਜਿਹੜਾ ਇਹਦਾ ਪਿਛਲੀ ਵਾਰ ਵਾਲਾ ਹੀ ਰਹੂਗਾ, ਚੁਹੱਤਰ ਹਜ਼ਾਰ ਰੁਪਈਆ।
ਠੀਕ ਆ ਜੀ।
ਬਾਕੀ ਸੰਧੂ ਸਾਹਿਬ ਵੈੜ ਵੇਗੀ ਸੀ, ਇਹ ਨਹੀਂ ਕਿ ਵਿਕੀ ਨਹੀਂ ਸੀ।
ਅੱਛਾ ਜੀ। ਹਾਂਜੀ।
ਬਾਕੀ ਚਲੋ ਕਈਆਂ ਸੱਜਣਾਂ ਦੀਆਂ ਕੁਝ ਮਜਬੂਰੀਆਂ ਹੋ ਜਾਂਦੀਆਂ, ਚਲੋ ਸਾਈ ਵੀ ਹੋਈ ਸੀ, ਚਲੋ ਉਹਨਾਂ ਦੀ ਮਜਬੂਰੀ ਹੋ ਗਈ, ਸੰਧੂ ਸਾਹਿਬ ਸਾਈ ਵਾਪਸ ਕੀਤੀ ਆਪਾਂ।
ਆਹ ਅੱਛਾ ਜੀ। ਅੱਛਾ ਜੀ।
ਹਾਂ ਚਲੋ ਕਿਸੇ ਦੇ ਘਰੇ ਕੋਈ ਪ੍ਰੋਬਲਮ ਆ ਜਾਣੀ ਉਹਦੇ, ਹਨਾ ਹਨਾ ਹਾਂ ਵੇਖਣਾ ਪੈਂਦਾ।
ਚਲੋ ਜੀ, ਕੋਈ ਸੌ ਵੇਖਣਾ ਪੈਂਦਾ ਜੀ। ਬਿਲਕੁਲ ਜੀ।
ਬਾਕੀ ਸੰਧੂ ਸਾਹਿਬ ਇੱਕ ਬੇਨਤੀ ਆ,
ਹਾਂ
ਮੈਂ ਵਪਾਰੀ ਭਰਾਵਾਂ ਤੇ ਕਦੀ ਨਹੀਂ ਬੋਲਦਾ, ਕਦੀ ਵੀ ਅੱਜ ਤੱਕ ਮੈਂ ਸੌ ਤੋਂ ਪਲੱਸ ਵੀਡੀਓ ਪਾਤੀ ਹੋਊਗੀ, ਹਜ਼ਾਰਾਂ 'ਚ ਹੀ ਆ ਗਈ ਸੌਰੀ, ਪਰ ਕਦੀ ਆਪਾਂ ਕਿਸੇ ਵਪਾਰੀ ਕੋਈ ਕੀ ਕਰਦਾ ਕੀ ਨਹੀਂ ਕਰਦਾ, ਪਰ ਮੈਂ ਵਪਾਰੀ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸੰਧੂ ਸਾਹਿਬ ਜਿਹੜੇ ਸਾਈ ਪਵਾ ਕੇ ਜਾਂ ਸਾਈ ਵਾਪਸ ਨਹੀਂ ਨਾ ਕਰਦੇ, ਹਨਾ, ਤੇ ਬਹੁਤ ਗਲਤ ਗੱਲ ਆ।
ਹਾਂ ਹਾਂਜੀ ਹਾਂਜੀ। ਆਹ ਆ ਬਿਲਕੁਲ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਆਹ ਆਹ
ਦੂਸਰੀਆਂ ਸਟੇਟਾਂ ਤੋਂ ਬੰਦੇ ਗੱਲ ਕਰਦੇ ਆ ਕਿ ਭਾਜੀ ਉਹਨੇ ਸਾਈ ਨਹੀਂ ਵਾਪਸ ਕੀਤੀ।
ਆ ਤੇ ਕਿੰਨੀਆਂ ਕਰਵਾਈਆਂ ਵੀ ਹੈਗੀਆਂ ਜੇ ਤੁਸੀਂ?
ਬਹੁਤ ਜ਼ਿਆਦਾ ਸੰਧੂ ਸਾਹਿਬ ਕਰਵਾਈਆਂ। ਬਾਕੀ ਮੈਂ ਧੰਨਵਾਦ ਕਰਦਾ ਉਹਨਾਂ ਭਰਾ,
ਹਾਂ, ਕੱਲੀਆਂ ਸਾਈਆਂ ਨਹੀਂ, ਪੱਕੇ ਬਿਆਨੇ ਬਾਅਦ ਚ ਪੂਰੀਆਂ ਪੇਮੈਂਟਾਂ ਪਾ ਕੇ ਵੀ ਲੋਕਾਂ ਨੇ ਪਸ਼ੂ ਨਹੀਂ ਘਲਾਏ ਗਏ ਉਹਨਾਂ ਨੂੰ, ਉਹ ਵੀ ਪੇਮੈਂਟਾਂ ਵਾਪਸ ਕਰਵਾਈਆਂ।
ਹਾਂ ਕਰਵਾਈਆਂ ਨੇ, ਪਰ ਮੈਂ ਹੱਥ ਜੋੜਦਾ ਵਾਂ ਉਹਨਾਂ ਭਰਾਵਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਚਲੋ ਸਾਡਾ ਕਹਿਣਾ ਮੰਨਿਆ।
ਤੇ ਦੋਸਤੋ ਹਾਂ ਹਾਂ
ਤੇ ਬਾਕੀ ਕੋਈ ਕਿਸੇ ਤੇ ਜ਼ੋਰ ਨਹੀਂ ਹੁੰਦਾ, ਪਰ ਹੱਥ ਜੋੜ ਕੇ ਬੇਨਤੀ, ਆਪਾਂ ਕਿਸੇ ਦਾ ਕੋਈ ਦੋ ਚਾਰ ਪੰਜ ਦਸ ਹਜ਼ਾਰ ਨੱਪ ਕੇ ਆਪਾਂ ਕੋਈ ਸ਼ਾਹ ਨਹੀਂ ਹੋ ਜਾਣਾ ਹੁੰਦਾ।
ਬਿਲ
ਹੱਥ ਜੋੜ ਕੇ ਬੇਨਤੀ ਆ ਕਿ ਜੇ ਕੋਈ ਸਾਈ ਪਾਉਂਦਾ ਆਪਾਂ ਪਸ਼ੂ ਨਹੀਂ ਭੇਜਦੇ ਤਾਂ ਸੰਧੂ ਸਾਹਿਬ ਸਾਈ ਵਾਪਸ ਕਰਨ ਦਾ ਆਪਣਾ ਹੱਕ ਆ ਤੇ ਬਣਦਾ ਵੀ ਆ।
ਹਾਂ ਹਾਂ ਹਾਂਜੀ ਬਿਲਕੁਲ।
ਠੀਕ ਆ, ਅਗਲੇ ਦੀ ਮਰਜ਼ੀ ਆ ਪਸ਼ੂ ਲਵੇ ਚਾਹੇ ਨਾ ਲਵੇ, ਜੇ ਠੀਕ ਆ ਆਪਾਂ ਉਹਨੂੰ ਟਾਈਮ ਦਿਓ ਕਿ ਠੀਕ ਆ ਤੁਸੀਂ ਸਵੇਰੇ ਸਾਈ ਪਾਈਏ ਸ਼ਾਮ ਨੂੰ ਆ ਜਾਓ।
ਹਾਂ ਬਿਲਕੁਲ। ਹੂੰ
ਫਿਰ ਉਸ ਤੋਂ ਬਾਅਦ ਆਪਾਂ ਪਸ਼ੂ ਸੇਲ ਸੇਲ ਕਰ ਦਿੰਦੇ ਆ।
ਹਾਂ
ਸੇਲ ਕਰਨ ਤੋਂ ਬਾਅਦ ਆ ਆਪਣਾ ਹੱਕ ਬਣਦਾ ਕਿ ਆਪਾਂ ਉਹਨਾਂ ਦੀ ਸਾਈ ਵਾਪਸ ਕਰੀਏ।
ਬਿਲਕੁਲ
ਠੀਕ ਆ, ਤੇ ਹੱਥ ਜੋੜ ਕੇ ਬੇਨਤੀ ਆ ਵਪਾਰੀ ਭਰਾਵਾਂ ਨੂੰ ਕਿ ਆਪਾਂ ਆਨਲਾਈਨ ਵੀ ਸੌਦੇ ਕਰਦੇ ਆ, YouTube ਤੇ ਮਾਲ ਵੇਚਦੇ ਆ, ਤੇ ਸਾਈਆਂ ਵਾਪਸ ਕਰਿਆ ਕਰੋ ਜੇ ਕੋਈ ਭਰਾ ਪਾਉਂਦਾ ਤੇ ਆਪਾਂ ਮਾਲ ਨਹੀਂ ਭੇਜਦੇ।
ਸਹੀ ਹੈ। ਲਓ ਵੀ ਦੋਸਤੋ, ਇਹ ਜ਼ਰੂਰੀ ਬੇਨਤੀਆਂ ਨੇ ਕਿਉਂਕਿ ਇੱਕ ਵਪਾਰੀ ਆ।
ਤਾਂ ਸੰਧੂ ਸਾਹਿਬ ਬੋਲਣ ਨੂੰ ਦਿਲ ਨਹੀਂ ਸੀ ਕਰਦਾ, ਪਰ ਮਜਬੂਰੀ 'ਚ ਬੋਲਣਾ ਪਿਆ, ਕਿਉਂਕਿ ਕੋਈ ਬੰਦੇ ਯੂਪੀ ਬਿਹਾਰ ਤੋਂ ਆਪਣੇ ਕੋਲੇ ਆਏ, ਆਪਾਂ ਕਿਉਂਕਿ ਆਪਾਂ ਇੱਕ ਪੱਗ ਬੰਨੀ ਆ ਸਿਰ ਤੇ, ਉਹਦੇ ਨਾਂ ਤੇ ਸਾਡੇ ਗੁਰੂਆਂ ਨੇ ਸਾਨੂੰ ਦੱਸਿਆ ਕਿ ਕੋਈ ਦੁਸ਼ਮਣ ਵੀ ਘਰੇ ਆਵੇ, ਆਪਣਾ ਸੱਜਣ ਹੁੰਦਾ, ਤੇ ਉਹਦੀ ਸੇਵਾ ਪਾਣੀ ਕਰੋ, ਠੀਕ ਆ।
ਹਾਂ ਹਾਂ ਬਿਲਕੁਲ ਜੀ। ਹਾਂਜੀ ਹਾਂਜੀ। ਬਸ ਬਸ। ਹਾਂ ਹਾਂ
ਆਪਾਂ ਉਹਦੀ ਸੇਵਾ ਪਾਣੀ ਕੀਤੀ ਤਾਂ ਚਲੋ ਆਪਾਂ ਜਿਹੜੇ ਬੰਦੇ ਸੀ ਇੱਥੇ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਠੀਕ ਆ ਅਸੀਂ ਦੇ ਦਾਂਗੇ ਹਰਵੇਲ ਸਿਆਂ, ਤੈਨੂੰ ਹੀ ਦੇ ਦਾਂਗੇ, ਤੁਸੀਂ ਇਹਨਾਂ ਨੂੰ ਆਪੇ ਦੇ ਦਿਓ, ਕੋਈ ਗੱਲ ਨਹੀਂ, ਇਹਨਾਂ ਨੂੰ ਵਾਪਸ ਭੇਜ ਦਿਓ।
ਹਾਂਜੀ ਹਾਂਜੀ ਬਿਲਕੁਲ
ਨਹੀਂ ਤਾਂ ਉਹ ਬੰਦੇ ਐਫ ਆਰ ਆਈ ਕਰਾਉਂਦੇ ਸੀ, ਕਈ ਕੁਛ ਕਰਦੇ ਸੀ, ਤੇ ਬਾਅਦ ਵਿੱਚ ਉਹ ਮੁੱਕਰਦੇ ਆ, ਕਹਿੰਦੇ ਵੀ ਤੁਸੀਂ ਜ਼ਿੰਮੇਵਾਰ ਜੋ।
ਹਾਂ, ਬਿਲਕੁਲ ਜੀ, ਵੇਖੋ। ਹਾਂ ਹਾਂਜੀ
ਠੀਕ ਹੈ ਸੰਧੂ ਸਾਹਿਬ, ਜ਼ਿੰਮੇਵਾਰ ਨਹੀਂ, ਬੰਦਿਆਂ ਦੇ ਬੰਦੇ ਹੀ ਕੰਮ ਆਉਂਦੇ ਹੁੰਦੇ ਆ।
ਬਿਲਕੁਲ,
ਜੇ ਕਿਸੇ ਦਾ ਕੋਈ ਲੜਾਈ ਝਗੜਾ ਹੁੰਦਾ ਤਾਂ ਬੰਦੇ ਹੀ ਫੈਸਲੇ ਕਰਾਉਂਦੇ।
ਬੰਦਿਆਂ 'ਚ ਬਹਿ ਕੇ ਨਿਬੜਦਾ ਸਾਰਾ ਕੁਝ।
ਬਿਲਕੁਲ ਜੀ। ਤੇ ਪਰ ਸੰਧੂ ਸਾਹਿਬ ਕੋਈ ਐਡੀ ਵੱਡਾ ਇਸ਼ੂ ਵੀ ਨਹੀਂ ਸੀ, ਤਾਂ ਆਪਣਾ ਫਰਜ਼ ਸੀ, ਆਪਾਂ ਜੇ ਪਸ਼ੂ ਨਹੀਂ ਭੇਜਿਆ ਤਾਂ ਸਾਈ ਵਾਪਸ ਕਰਨ ਦਾ ਕਰੀਏ।
ਬਿਲਕੁਲ। ਹਾਂ, ਕਰੀਏ। ਨਾਲੇ ਪਰਦੇਸੀ ਬੰਦੇ ਇਤਬਾਰ ਕਰਕੇ ਅਗਲੇ ਨੇ ਪੈਸੇ ਪਾਏ ਆ।
ਪਰਦੇਸੀ ਬੰਦੇ ਤਾਂ ਉਹਦੇ ਵਿੱਚ ਕੀ ਕਿਹਾ ਗਿਆ ਕਿ ਉਹਨਾਂ ਨੂੰ ਆਇਆਂ ਨੂੰ ਤੁਸੀਂ ਸਾਂਭਿਆ, ਉਹਨਾਂ ਨੂੰ ਰੋਟੀ ਪਾਣੀ ਖਵਾਇਆ, ਯਾਰ ਸਾਡਾ ਫਰਜ਼ ਸੀਗਾ, ਠੀਕ ਹੈ, ਫਰਜ਼ ਤਾਂ ਉਹਨਾਂ ਦਾ ਸੀਗਾ, ਉਹਨਾਂ ਕੋਲੇ ਆਏ ਸੀ ਜਿਨ੍ਹਾਂ ਸਾਈਆਂ ਮਾਰੀਆਂ ਸੀ, ਪਰ ਅਸੀਂ ਫਿਰ ਵੀ ਇਨਸਾਨ ਹੋਣ ਦੇ ਨਾਤੇ ਆਪਣਾ ਫਰਜ਼ ਨਿਭਾਇਆ।
ਹਾਂ, ਬਸ ਬਸ ਜੀ, ਇਹ ਤਾਂ ਹਾਂ ਇਖਲਾਕੀ ਆਪਣਾ ਫਰਜ਼ ਬਣਦਾ। ਕੋਈ ਭੈਣ ਭਰਾ ਚਲੋ ਕੋਈ ਆਊਟ ਆਫ ਸਟੇਟ ਨੂੰ ਆਪਣੇ ਟੱਪ ਕੇ ਇੱਧਰ ਆ ਰਿਹਾ, ਕੋਈ ਸੌਦਾ ਕਰਦਾ, ਉਹਦੀ ਸੇਵਾ ਪਾਣੀ, ਖਾਤਰਦਾਰੀ, ਮਹਿਮਾਨ ਨਵਾਜੀ ਕਰਨਾ ਜਿਹੜਾ ਦੋਸਤੋ ਫਰਜ਼ ਬਣਦਾ। ਪਰ ਇਹੋ ਜਿਹੇ ਵੀਰਾਂ ਨੂੰ ਇਹੋ ਜਿਹੇ ਕੰਮਾਂ ਤੋਂ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਬੜਾ ਇਤਬਾਰ ਬਣਾਉਣਾ ਬਹੁਤ ਔਖਾ। ਆਊਟ ਆਫ ਸਟੇਟ ਤੋਂ ਕੋਈ ਵੀਰ ਸਾਈਆਂ ਬਿਆਨੇ ਪਾਉਂਦਾ ਤੇ ਬੜੇ ਇਤਬਾਰ ਕਰਕੇ ਪਾਉਂਦਾ। ਤੇ ਕਿਸੇ ਵੀ ਚੈਨਲ ਦਾ ਨਾਮ ਨਾ ਖਰਾਬ ਕੀਤਾ ਜਾਵੇ ਮੇਰੇ ਵੀਰ, ਜਿਨ੍ਹਾਂ ਨੇ ਇਹੋ ਜਿਹੀਆਂ ਹਰਕਤਾਂ ਕਰਦੇ, ਹੱਥ ਜੋੜ ਕੇ ਬੇਨਤੀਆਂ ਹੀ ਹੁੰਦੀਆਂ ਨੇ। ਤੇ ਹੋਰ ਭਾਈ ਹਰਵੇਲ ਸਿੰਘ?
ਬਾਕੀ ਸੰਧੂ ਸਾਹਿਬ ਵਧੀਆ ਵਾ।
ਹਾਂ
ਤੇ ਕੰਟੈਕਟ ਨੰਬਰ ਆਪਣਾ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਬਾਈ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਡੇਅਰੀ ਫਾਰਮਿੰਗ ਦੇ ਨਾਲ ਨਾਲ ਜਿਹੜਾ ਦੋਸਤੋ ਵੀਰ ਦਾ ਪਸ਼ੂ ਵਪਾਰ ਦਾ ਕੰਮ ਵੀ ਆ। ਡੇਲੀ ਰੂਟੀਨ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਸਮੇਂ-ਸਮੇਂ ਨਾਲ ਤੁਸੀਂ ਜਿਹੜਾ ਅਪਡੇਟ ਆ ਡੇਲੀ ਰੂਟੀਨ ਦੇ ਵਿੱਚ ਲੈ ਸਕਦੇ ਜੇ ਕਿਹੜਾ ਪਸ਼ੂ ਅਵੇਲੇਬਲ ਆ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।